ਮਨੁੱਖ ਦੇ ਕਿਹੜੇ ਕਰਮ ਭਗਵਾਨ ਨੂੰ ਵੀ ਬੁਰੇ ਲੱਗਦੇ ਹਨ? ਦੋਸਤੋ, ਅੱਜ ਮੈਂ ਇਸ ਵੀਡੀਓ 'ਚ ਤੁਹਾਨੂੰ ਦੱਸਾਂਗੀ ਕਿ ਮਨੁੱਖ ਦੇ ਕਿਹੜੇ ਕਰਮ ਭਗਵਾਨ ਨੂੰ ਵੀ ਗੁੱਸਾ ਦਵਾ ਦਿੰਦੇ ਹਨ। ਉਹ ਕਿਹੜਾ ਵਿਅਕਤੀ ਹੈ ਜੋ ਭਗਵਾਨ ਦਾ ਵੀ ਦੁਸ਼ਮਣ ਬਣ ਜਾਂਦਾ ਹੈ? ਉਂਝ ਤਾਂ ਕਿਹਾ ਗਿਆ ਹੈ ਕਿ ਭਗਵਾਨ ਦਾ ਕੋਈ ਦੁਸ਼ਮਣ ਨਹੀਂ ਹੈ, ਉਹਨਾਂ ਦੇ ਲਈ ਸਾਰੇ ਇੱਕ ਬਰਾਬਰ ਹਨ। ਰਹੀ ਕਰਮਾਂ ਦੀ ਗੱਲ, ਤਾਂ ਜੋ ਜਿਹੋ ਜਿਹੇ ਕਰਮ ਕਰਦਾ ਹੈ ਉਸ ਨੂੰ ਉਹੋ ਜਿਹਾ ਹੀ ਮਿਲਦਾ ਹੈ। ਇਸ ਦਾ ਸਬੂਤ ਸਾਨੂੰ ਮਹਾਭਾਰਤ ਦੇ ਯੁੱਧ ਵਿੱਚ ਮਿਲਦਾ ਹੈ। ਭਗਵਾਨ ਸ਼੍ਰੀ ਕ੍ਰਿਸ਼ਨ ਨੇ ਆਪਣੇ ਹੱਥਾਂ ਨਾਲ ਇੱਕ ਵੀ ਯੋਧੇ ਨੂੰ ਨਹੀਂ ਮਾਰਿਆ ਸੀ, ਫਿਰ ਵੀ ਪਾਪੀ ਅਧਰਮੀ ਕੌਰਵਾਂ ਦਾ ਨਾਸ਼ ਹੋ ਗਿਆ ਸੀ। ਉਹ ਸਿਰਫ ਧਰਮ ਦੇ ਪੱਖ ਵਿੱਚ ਖੜੇ ਸੀ ਤੇ ਧਰਮ ਨੇ ਖੁਦ ਹੀ ਸਾਰਿਆਂ ਦਾ ਸਰਵਨਾਸ਼ ਕਰ ਦਿੱਤਾ, ਜਾਂ ਫਿਰ ਇਸ ਤਰ੍ਹਾਂ ਕਹੀਏ ਕਿ ਪਾਪੀ ਆਪਣੇ ਹੀ ਪਾਪਾਂ ਦੀ ਅੱਗ ਵਿੱਚ ਜਲ ਕੇ ਰਾਖ ਹੋ ਗਏ। ਉਸ ਯੁੱਧ ਵਿੱਚ ਸ਼੍ਰੀ ਕ੍ਰਿਸ਼ਨ ਨੂੰ ਇੱਕ ਆਦਮੀ ਤੇ ਸਭ ਤੋਂ ਜ਼ਿਆਦਾ ਗੁੱਸਾ ਆਇਆ ਸੀ। ਉਹ ਆਦਮੀ ਕਿਹੜਾ ਸੀ, ਇਹ ਗੱਲ ਮੈਂ ਤੁਹਾਨੂੰ ਵੀਡੀਓ ਦੇ ਆਖਰ 'ਚ ਦੱਸਾਂਗੀ। ਇਸ ਤੋਂ ਪਹਿਲਾਂ ਮਨੁੱਖ ਦੇ ਕਿਹੜੇ ਕਰਮ ਭਗਵਾਨ ਨੂੰ ਗੁੱਸਾ ਦਿਵਾਉਂਦੇ ਹਨ, ਆਓ ਇਸ ਕਹਾਣੀ ਰਾਹੀਂ ਸਮਝਦੇ ਹਾਂ। ਦੋਸਤੋ, ਕਿਸੇ ਨਗਰ 'ਚ ਇੱਕ ਸੇਠ ਤੇ ਸੇਠਾਣੀ ਰਹਿੰਦੇ ਸੀ। ਸੇਠ ਦੇ ਦੋ ਪੁੱਤ ਸੀ। ਸੇਠ ਦਾ ਜੋ ਛੋਟਾ ਮੁੰਡਾ ਸੀ, ਉਹ ਜਨਮ ਤੋਂ ਹੀ ਅੰਨ੍ਹਾ ਸੀ। ਸੇਠ ਤੇ ਸੇਠਾਣੀ ਨੂੰ ਹਮੇਸ਼ਾ ਆਪਣੇ ਛੋਟੇ ਪੁੱਤ ਦੀ ਚਿੰਤਾ ਲੱਗੀ ਰਹਿੰਦੀ ਸੀ ਕਿ ਸਾਡਾ ਛੋਟਾ ਪੁੱਤ ਅੱਖਾਂ ਤੋਂ ਅੰਨ੍ਹਾ ਹੈ, ਇਸ ਦੀ ਜ਼ਿੰਦਗੀ ਕਿਵੇਂ ਕੱਟੇਗੀ? ਸਾਡੇ ਨਾ ਹੋਣ ਤੇ ਇਸ ਦੀ ਦੇਖਭਾਲ ਕੌਣ ਕਰੇਗਾ? ਕੌਣ ਇਸ ਦੀ ਉਂਗਲ ਫੜ ਕੇ ਚੱਲੇਗਾ? ਕੌਣ ਇਸ ਨੂੰ ਭੋਜਨ ਦੇਵੇਗਾ? ਜੇਕਰ ਇਸ ਦੇ ਹੱਥ ਪੈਰ ਨਾ ਹੁੰਦੇ ਤਾਂ ਵੀ ਆਪਣੇ ਲਈ ਕੁਝ ਨਾ ਕੁਝ ਕਰਕੇ ਖਾ ਲੈਂਦਾ, ਪਰ ਅੱਖਾਂ ਤੋਂ ਬਿਨਾਂ ਤਾਂ ਸਭ ਬੇਕਾਰ ਹੈ। ਸੇਠ ਦਾ ਵੱਡਾ ਪੁੱਤ ਆਪਣੇ ਅੰਨ੍ਹੇ ਭਰਾ ਨਾਲ ਬਹੁਤ ਪਿਆਰ ਕਰਦਾ ਸੀ। ਉਸ ਦਾ ਹੱਥ ਫੜ ਕੇ ਉਸ ਨੂੰ ਘੁਮਾਉਣ ਲੈ ਜਾਂਦਾ, ਉਸ ਨੂੰ ਆਪਣੇ ਹੱਥਾਂ ਨਾਲ ਖਾਣਾ ਖਵਾਉਂਦਾ, ਉਸ ਦੇ ਨਾਲ ਬੈਠ ਕੇ ਖੇਡਦਾ ਸੀ, ਉਸ ਦੇ ਨਾਲ ਹਰ ਸਮੇਂ ਸਾਇਆ ਬਣ ਕੇ ਰਹਿੰਦਾ ਸੀ। ਮਾਂ ਪਿਓ ਜਦ ਵੀ ਛੋਟੇ ਪੁੱਤ ਨੂੰ ਲੈ ਕੇ ਚਿੰਤਿਤ ਹੁੰਦੇ ਤਾਂ ਸੇਠ ਦਾ ਵੱਡਾ ਮੁੰਡਾ ਉਹਨਾਂ ਨੂੰ ਸਮਝਾ ਦਿੰਦਾ ਕਿ ਪਿਤਾ ਜੀ, ਤੁਸੀਂ ਚਿੰਤਾ ਨਾ ਕਰੋ, ਮੈਂ ਹੈਗਾ ਨਾ, ਮੈਂ ਹਮੇਸ਼ਾ ਆਪਣੇ ਛੋਟੇ ਭਰਾ ਦੀ ਦੇਖਭਾਲ ਕਰਾਂਗਾ, ਉਸ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਤਕਲੀਫ ਨਹੀਂ ਹੋਣ ਦੇਵਾਂਗਾ। ਮੈਂ ਜ਼ਿੰਦਗੀ ਭਰ ਆਪਣੇ ਛੋਟੇ ਭਰਾ ਦੀ ਉਂਗਲ ਫੜ ਕੇ ਚੱਲਦਾ ਰਹਾਂਗਾ। ਆਪਣੇ ਵੱਡੇ ਪੁੱਤ ਦਾ ਛੋਟੇ ਭਰਾ ਦੇ ਪ੍ਰਤੀ ਇਸ ਤਰ੍ਹਾਂ ਦਾ ਪ੍ਰੇਮ ਦੇਖ ਕੇ ਸੇਠ ਤੇ ਸੇਠਾਣੀ ਖੁਸ਼ੀ ਦੇ ਮਾਰੇ ਫੁੱਲੇ ਨਹੀਂ ਸਮਾਉਂਦੇ ਸੀ। ਉਹ ਹਰ ਰੋਜ਼ ਭਗਵਾਨ ਤੋਂ ਇਹੀ ਪ੍ਰਾਰਥਨਾ ਕਰਦੇ ਕਿ ਹੇ ਭਗਵਾਨ, ਮੇਰੇ ਦੋਵਾਂ ਪੁੱਤਾਂ ਵਿੱਚ ਹਮੇਸ਼ਾ ਇਸੇ ਤਰ੍ਹਾਂ ਹੀ ਪ੍ਰੇਮ ਬਣਾਈ ਰੱਖੀ। ਦੋਸਤੋ, ਹੌਲੀ-ਹੌਲੀ ਸਮਾਂ ਗੁਜ਼ਰਦਾ ਗਿਆ। ਸੇਠ ਦਾ ਵੱਡਾ ਮੁੰਡਾ ਹਰ ਰੋਜ਼ ਆਪਣੇ ਅੰਨ੍ਹੇ ਭਰਾ ਨੂੰ ਘੁਮਾਉਣ ਲੈ ਕੇ ਜਾਂਦਾ।
ਪਿੰਡ 'ਚ ਇੱਕ ਮੰਦਰ ਸੀ। ਮੰਦਰ 'ਚ ਅਕਸਰ ਲੋਕ ਢੋਲ ਵਜਾ ਕੇ ਭਜਨ ਕੀਰਤਨ ਗਾਉਂਦੇ ਸੀ। ਸੇਠ ਦਾ ਮੁੰਡਾ ਆਪਣੇ ਭਰਾ ਨੂੰ ਉਸ ਮੰਦਰ 'ਚ ਲੈ ਕੇ ਜਾਂਦਾ ਸੀ। ਹੌਲੀ-ਹੌਲੀ ਉਸ ਅੰਨ੍ਹੇ ਮੁੰਡੇ ਦੀ ਰੁਚੀ ਭਜਨ ਕੀਰਤਨ ਸੁਣਨ ਤੇ ਗਾਉਣ ਵਿੱਚ ਵਧਣ ਲੱਗੀ। ਉਹ ਰੋਜ਼ ਮੰਦਰ ਜਾਂਦਾ ਤੇ 2-2 ਘੰਟੇ ਤੱਕ ਬੈਠ ਕੇ ਢੋਲਕੀ ਸਿੱਖਦਾ। ਦੋਸਤੋ, ਕਹਿੰਦੇ ਹਨ ਪਰਮਾਤਮਾ ਜਦ ਕਿਸੇ ਚੀਜ਼ ਦੀ ਕਮੀ ਰੱਖ ਦਿੰਦਾ ਹੈ ਤਾਂ ਉਸ ਵਿੱਚ ਕੁਝ ਖਾਸ ਗੁਣ ਵੀ ਪਾ ਦਿੰਦਾ ਹੈ, ਤਾਂ ਜੋ ਉਸ ਦੇ ਸਹਾਰੇ ਉਹ ਆਪਣੀ ਜ਼ਿੰਦਗੀ ਬਿਤਾ ਸਕੇ। ਭਗਵਾਨ ਉਸ ਨੂੰ ਬਿਲਕੁਲ ਬੇਸਹਾਰਾ ਬਣਾ ਕੇ ਨਹੀਂ ਛੱਡਦਾ। ਸੇਠ ਦਾ ਜਨਮ ਤੋਂ ਅੰਨਾ ਪੁੱਤ ਬਹੁਤ ਸੋਹਣੀ ਢੋਲਕੀ ਵਜਾਉਣ ਲੱਗਿਆ। ਉਸ ਦਾ ਗਲਾ ਵੀ ਇੰਨਾ ਮਧੁਰ ਸੀ ਕਿ ਲੋਕ ਉਸ ਦਾ ਭਜਨ ਸੁਣ ਕੇ ਮੰਤਰ ਮੁਗਧ ਹੋ ਜਾਂਦੇ ਸੀ। ਇਸੇ ਤਰ੍ਹਾਂ ਉਸ ਦਾ ਸਮਾਂ ਬੀਤਣ ਲੱਗਿਆ। ਉਸ ਦਾ ਵੱਡਾ ਭਰਾ ਰੋਜ਼ ਉਸ ਨੂੰ ਮੰਦਰ ਲੈ ਕੇ ਜਾਂਦਾ ਤੇ ਘੰਟੇ ਦੋ ਘੰਟੇ ਬਿਤਾ ਕੇ ਫਿਰ ਉਸ ਨੂੰ ਘਰੇ ਵਾਪਸ ਲੈ ਆਉਂਦਾ। ਇਸ ਤਰ੍ਹਾਂ ਹੱਸਦੇ ਖੇਡਦੇ ਖਾਂਦੇ ਪੀਂਦੇ ਦੋਵੇਂ ਭਰਾ ਜਵਾਨ ਹੋ ਗਏ। ਇੱਕ ਦਿਨ ਸੇਠਾਣੀ ਨੇ ਸੇਠ ਨੂੰ ਕਿਹਾ, ਸੁਣਦੇ ਹੋ, ਹੁਣ ਮੇਰੀ ਤਬੀਅਤ ਜ਼ਿਆਦਾ ਠੀਕ ਨਹੀਂ ਰਹਿੰਦੀ, ਪਤਾ ਨਹੀਂ ਕਦ ਭਗਵਾਨ ਦੇ ਘਰੋਂ ਬੁਲਾਵਾ ਆ ਜਾਵੇ। ਇੱਕ ਕੰਮ ਕਰੋ, ਆਪਣੇ ਵੱਡੇ ਪੁੱਤ ਦਾ ਕਿਤੇ ਚੰਗੀ ਜਿਹੀ ਕੁੜੀ ਦੇਖ ਕੇ ਵਿਆਹ ਕਰ ਦਿਓ। ਛੋਟਾ ਪੁੱਤ ਤਾਂ ਸਾਡਾ ਅੰਨਾ ਹੈ, ਉਸ ਦੇ ਲਈ ਕੋਈ ਆਪਣੀ ਕੁੜੀ ਦੇਣ ਨੂੰ ਤਿਆਰ ਨਹੀਂ ਹੋਵੇਗਾ। ਆਪਣੇ ਵੱਡੇ ਪੁੱਤ ਦਾ ਹੀ ਵਿਆਹ ਕਰ ਲੈਂਦੇ ਹਾਂ। ਮਰਨ ਤੋਂ ਪਹਿਲਾਂ ਮੈਂ ਆਪਣੀ ਬਹੂ ਨੂੰ ਦੇਖ ਲਵਾਂ, ਉਸ ਦੇ ਹੱਥ ਦਾ ਖਾਣਾ ਖਾ ਲਵਾਂ, ਉਸ ਨੂੰ ਵੀ ਮੇਰੀ ਸੇਵਾ ਕਰਨ ਦਾ ਮੌਕਾ ਮਿਲ ਜਾਵੇਗਾ। ਪੁੱਤ ਦਾ ਘਰ ਵਸ ਜਾਵੇਗਾ ਤਾਂ ਮੈਂ ਨਿਸ਼ਚਿੰਤ ਹੋ ਕੇ ਮਰ ਸਕਾਂਗੀ। ਮੈਨੂੰ ਵੀ ਆਪਣੇ ਅੰਨੇ ਪੁੱਤ ਦੇ ਭੋਜਨ ਪਾਣੀ ਦੀ ਚਿੰਤਾ ਨਹੀਂ ਰਹੇਗੀ। ਦੋਸਤੋ, ਸੇਠਾਣੀ ਦੀ ਗੱਲ ਸੁਣ ਕੇ ਸੇਠ ਨੇ ਆਪਣੇ ਵੱਡੇ ਮੁੰਡੇ ਦਾ ਇੱਕ ਸੋਹਣੀ ਕੁੜੀ ਦੇ ਨਾਲ ਵਿਆਹ ਕਰ ਦਿੱਤਾ। ਹੁਣ ਤਾਂ ਬਹੂ ਜਦ ਘਰ ਵਿੱਚ ਆ ਗਈ ਤਾਂ ਸੇਠਾਣੀ ਬਹੁਤ ਖੁਸ਼ ਹੋਈ। ਉਹ ਹਰ ਤਰ੍ਹਾਂ ਆਪਣੇ ਸੱਸ ਸਹੁਰੇ ਤੇ ਪਤੀ ਦੀ ਸੇਵਾ ਕਰਨ ਲੱਗੀ। ਉਹਨਾਂ ਦਾ ਖੂਬ ਖਿਆਲ ਰੱਖਦੀ ਸੀ। ਸਮੇਂ ਤੇ ਉਹਨਾਂ ਨੂੰ ਭੋਜਨ ਬਣਾ ਕੇ ਦਿੰਦੀ। ਆਪਣੇ ਅੰਨੇ ਦਿਓਰ ਨੂੰ ਵੀ ਸਮੇਂ ਤੇ ਭੋਜਨ ਦਿਆ ਕਰਦੀ ਸੀ। ਕੁਝ ਦਿਨਾਂ ਤੱਕ ਤਾਂ ਸਭ ਕੁਝ ਠੀਕ ਠਾਕ ਚੱਲਦਾ ਰਿਹਾ, ਪਰ ਹੌਲੀ-ਹੌਲੀ ਉਸਨੂੰ ਆਪਣੇ ਅੰਨੇ ਦਿਓਰ ਤੋਂ ਚਿੜ ਹੋਣ ਲੱਗੀ। ਉਹ ਸੋਚਣ ਲੱਗੀ ਕਿ ਪਤੀ ਤੋਂ ਜ਼ਿਆਦਾ ਤਾਂ ਮੈਨੂੰ ਆਪਣੇ ਇਸ ਦਿਓਰ ਦੀ ਸੇਵਾ ਕਰਨੀ ਪੈਂਦੀ ਹੈ। ਹਾਲੇ ਤਾਂ ਚਲੋ ਮੇਰੇ ਸੱਸ ਸਹੁਰਾ ਜਿੰਦਾ ਹਨ, ਇਹਨਾਂ ਦੇ ਮਰਨ ਤੋਂ ਬਾਅਦ ਤਾਂ ਇਹ ਪੂਰੀ ਤਰ੍ਹਾਂ ਮੇਰੇ ਤੇ ਬੋਝ ਬਣ ਜਾਵੇਗਾ। ਮੈਂ ਕਦ ਤੱਕ ਇਸ ਦੀ ਸੇਵਾ ਕਰਾਂਗੀ? ਮੈਨੂੰ ਹਰ ਰੋਜ਼ ਇਸ ਦੀ ਉਂਗਲ ਫੜ ਕੇ ਚੱਲਣਾ ਪਵੇਗਾ, ਇਸ ਦੇ ਕਮਰੇ ਤੱਕ ਇਸ ਨੂੰ ਪਹੁੰਚਾਉਣਾ ਪਵੇਗਾ, ਇਸ ਨੂੰ ਭੋਜਨ ਖਵਾਉਣਾ ਪਵੇਗਾ। ਪੂਰਾ ਦਿਨ ਇਸ ਦੀ ਹੀ ਸੇਵਾ ਤੋਂ ਫੁਰਸਤ ਨਹੀਂ ਮਿਲੇਗੀ। ਇਹ ਅੰਨਾ ਤਾਂ ਮੇਰੀ ਜ਼ਿੰਦਗੀ ਲਈ ਨਰਕ ਬਣ ਗਿਆ ਹੈ। ਇਹ ਸੋਚ-ਸੋਚ ਕੇ ਸੇਠਾਣੀ ਦੀ ਬਹੂ ਆਪਣੇ ਦਿਓਰ ਨਾਲ ਬਹੁਤ ਹੀ ਜ਼ਿਆਦਾ ਨਫ਼ਰਤ ਕਰਨ ਲੱਗੀ। ਪਰ ਉਹ ਸੇਠ ਦਾ ਅੰਨਾ ਪੁੱਤ ਆਪਣੀ ਭਾਬੀ ਨੂੰ ਬੜਾ ਪਿਆਰ ਕਰਦਾ ਸੀ। ਉਹ ਆਪਣੀ ਭਾਬੀ ਨੂੰ ਕਦੇ ਭਾਬੀ ਨਹੀਂ ਕਹਿੰਦਾ ਸੀ, ਸਗੋਂ ਭਾਬੀ ਮਾਂ ਕਹਿ ਕੇ ਬੁਲਾਉਂਦਾ ਸੀ ਤੇ ਕਹਿੰਦਾ ਸੀ ਕਿ ਭਾਬੀ ਮਾਂ, ਤੁਸੀਂ ਕਿੰਨੇ ਚੰਗੇ ਹੋ ਜੋ ਮੇਰੀ ਮਾਂ ਦੀ ਤਰ੍ਹਾਂ ਮੇਰਾ ਖਿਆਲ ਰੱਖਦੇ ਹੋ, ਸਮੇਂ ਤੇ ਮੈਨੂੰ ਭੋਜਨ ਦਿੰਦੇ ਹੋ।
ਸਮੇਂ ਤੇ ਮੇਰੇ ਕੱਪੜੇ ਧੋ ਕੇ ਮੈਨੂੰ ਦਿੰਦੇ ਹੋ। ਜੇਕਰ ਵੀਰਾ ਘਰੇ ਨਾ ਹੋਵੇ ਤਾਂ ਤੁਸੀਂ ਮੇਰੀ ਉਂਗਲ ਫੜ ਕੇ ਮੈਨੂੰ ਇੱਕ ਥਾਂ ਤੋਂ ਦੂਜੀ ਥਾਂ ਲੈ ਕੇ ਜਾਂਦੇ ਹੋ। ਸੱਚੀ ਤੁਸੀਂ ਮਮਤਾ ਦੀ ਦੇਵੀ ਹੋ। ਤੁਹਾਡੇ ਵਰਗੀ ਭਾਬੀ ਮਾਂ ਪਾ ਕੇ ਮੈਂ ਆਪਣੇ ਆਪ ਨੂੰ ਬੜਾ ਕਿਸਮਤ ਵਾਲਾ ਸਮਝਦਾ ਹਾਂ। ਪਰ ਦੋਸਤੋ, ਉਸ ਅੰਨ੍ਹੇ ਨੂੰ ਕੀ ਪਤਾ ਸੀ ਕਿ ਉਸ ਦੀ ਭਾਬੀ ਮਾਂ ਉਸ ਨੂੰ ਮਨ ਹੀ ਮਨ ਬਹੁਤ ਬੁਰਾ ਸਮਝਦੀ ਹੈ, ਪਰ ਉਹ ਉਸ ਨੂੰ ਕੁਝ ਕਹਿ ਨਹੀਂ ਸਕਦੀ ਸੀ। ਹੌਲੀ ਹੌਲੀ ਕੁਝ ਹੋਰ ਸਮਾਂ ਬੀਤਿਆ। ਇੱਧਰ ਸੇਠਾਣੀ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਰਹਿਣ ਲੱਗੀ। ਇੱਕ ਦਿਨ ਉਸ ਨੂੰ ਲੱਗਣ ਲੱਗਿਆ ਕਿ ਹੁਣ ਉਹ ਬਚੇਗੀ ਨਹੀਂ, ਤਾਂ ਉਸਨੇ ਆਪਣੀ ਬਹੂ ਨੂੰ ਤੇ ਆਪਣੇ ਅੰਨ੍ਹੇ ਪੁੱਤ ਨੂੰ ਆਪਣੇ ਕੋਲ ਬੁਲਾਇਆ ਤੇ ਅੰਨ੍ਹੇ ਦੇ ਹੱਥ ਨੂੰ ਆਪਣੀ ਬਹੂ ਦੇ ਹੱਥ ਵਿੱਚ ਦੇ ਕੇ ਬੋਲੀ, ਬਹੂ, ਅੱਜ ਤੋਂ ਤੂੰ ਹੀ ਇਸ ਦੀ ਮਾਂ ਹੈ। ਮੇਰੇ ਮਰਨ ਤੋਂ ਬਾਅਦ ਮੇਰੇ ਇਸ ਅੰਨ੍ਹੇ ਪੁੱਤ ਨੂੰ ਕੋਈ ਵੀ ਦੁੱਖ ਨਾ ਹੋਣ ਦੇਵੀਂ। ਤੇਰੇ ਤੋਂ ਇਲਾਵਾ ਇਸ ਦਾ ਦੁਨੀਆ 'ਚ ਹੋਰ ਕੋਈ ਨਹੀਂ ਹੈ। ਇਹ ਬੇਸਹਾਰਾ ਬੇਚਾਰਾ ਰੱਬ ਨੇ ਇਸ ਤਰ੍ਹਾਂ ਬਣਾ ਕੇ ਧਰਤੀ ਤੇ ਭੇਜਿਆ ਹੈ। ਕਿਸੇ ਦੇ ਸਹਾਰੇ ਬਿਨਾਂ ਇਹ ਜੀ ਨਹੀਂ ਸਕੇਗਾ। ਤੂੰ ਮੇਰੇ ਤੇ ਇੱਕ ਅਹਿਸਾਨ ਕਰੀਂ ਕਿ ਇਸ ਨੂੰ ਹਮੇਸ਼ਾ ਆਪਣਾ ਪੁੱਤ ਸਮਝ ਕੇ ਇਸ ਦੇ ਦੁੱਖ ਸੁੱਖ ਦਾ ਖਿਆਲ ਰੱਖੀਂ। ਆਪਣੀ ਸੱਸ ਦੀ ਗੱਲ ਸੁਣ ਕੇ ਉਸ ਸਮੇਂ ਤਾਂ ਬਹੂ ਕਹਿ ਦਿੰਦੀ ਹੈ ਕਿ ਮਾਂ, ਤੁਸੀਂ ਚਿੰਤਾ ਨਾ ਕਰੋ, ਮੈਂ ਦਿਓਰ ਜੀ ਦਾ ਚੰਗੀ ਤਰ੍ਹਾਂ ਖਿਆਲ ਰੱਖਾਂਗੀ, ਇਹਨਾਂ ਨੂੰ ਕੋਈ ਤਕਲੀਫ ਨਹੀਂ ਹੋਣ ਦੇਵਾਂਗੀ। ਸੇਠਾਣੀ ਨੂੰ ਤਸੱਲੀ ਹੁੰਦੀ ਹੈ ਕਿ ਉਸ ਦੀ ਬਹੂ ਉਸ ਦੇ ਪੁੱਤ ਦਾ ਖਿਆਲ ਰੱਖਦੀ ਰਹੇਗੀ। ਇੱਧਰ ਸੇਠਾਣੀ ਦੀ ਮੌਤ ਹੋ ਜਾਂਦੀ ਹੈ ਤੇ ਉੱਧਰ ਬਹੂ ਦਾ ਆਪਣੇ ਦਿਓਰ ਦੇ ਪ੍ਰਤੀ ਰਵੱਈਆ ਬਦਲ ਜਾਂਦਾ ਹੈ। ਉਹ ਆਪਣੇ ਦਿਓਰ ਤੇ ਹੌਲੀ-ਹੌਲੀ ਜ਼ੁਲਮ ਕਰਨ ਲੱਗਦੀ ਹੈ। ਸੇਠ ਦਾ ਵੱਡਾ ਮੁੰਡਾ ਤਾਂ ਆਪਣੀ ਪਤਨੀ ਨੂੰ ਸਮਝਾ ਕੇ ਕੰਮ ਤੇ ਚਲਾ ਜਾਂਦਾ ਸੀ ਕਿ ਮੇਰੇ ਅੰਨ੍ਹੇ ਭਰਾ ਦਾ ਖਿਆਲ ਰੱਖੀਂ, ਪਰ ਉਸਦੇ ਜਾਣ ਤੋਂ ਬਾਅਦ ਉਹ ਉਸ ਦੀ ਅਣਦੇਖੀ ਕਰਨ ਲੱਗੀ। ਛੋਟਾ ਮੁੰਡਾ ਆਪਣੀ ਭਾਬੀ ਮਾਂ ਨੂੰ ਆਵਾਜ਼ਾਂ ਮਾਰਦਾ ਰਹਿੰਦਾ ਕਿ ਭਾਬੀ, ਮੈਨੂੰ ਕਮਰੇ ਤੋਂ ਇਸ਼ਨਾਨ ਘਰ ਪਹੁੰਚਾ ਦਿਓ। ਉਸਦੀ ਭਾਬੀ ਜਾਣ ਬੁੱਝ ਕੇ ਉਸਦੀਆਂ ਗੱਲਾਂ ਨੂੰ ਅਣਸੁਣਿਆ ਕਰਦੀ ਰਹਿੰਦੀ ਤੇ ਜਦ ਉਸ ਨੂੰ ਇਸ਼ਨਾਨ ਘਰ 'ਚ ਲਿਜਾ ਕੇ ਛੱਡ ਦਿੰਦੀ ਤਾਂ ਫਿਰ ਉਹ ਕਈ ਘੰਟੇ ਉੱਥੇ ਹੀ ਬੈਠਾ ਰਹਿੰਦਾ ਤੇ ਆਵਾਜ਼ਾਂ ਮਾਰਦਾ ਰਹਿੰਦਾ। ਭੋਜਨ ਵੀ ਉਸ ਨੂੰ ਹਮੇਸ਼ਾ ਦੇਰੀ ਨਾਲ ਦਿੱਤਾ ਜਾਂਦਾ ਸੀ ਤੇ ਕਦੇ ਦਿੱਤਾ ਹੀ ਨਹੀਂ ਜਾਂਦਾ ਸੀ। ਜੇਕਰ ਕਦੇ ਭੋਜਨ ਦੇ ਦਿੱਤਾ ਜਾਂਦਾ ਤਾਂ ਪਾਣੀ ਨਹੀਂ ਦਿੱਤਾ ਜਾਂਦਾ ਸੀ। ਇਸ ਤਰ੍ਹਾਂ ਉਸਨੂੰ ਉਹ ਰੋਜ਼ ਪਰੇਸ਼ਾਨ ਕਰਿਆ ਕਰਦੀ ਸੀ, ਪਰ ਉਹ ਆਪਣੀ ਭਾਬੀ ਮਾਂ ਦਾ ਇਹ ਰਵੱਈਆ ਆਪਣੇ ਭਰਾ ਨੂੰ ਕਦੇ ਨਹੀਂ ਦੱਸਦਾ ਸੀ, ਕਿਉਂਕਿ ਉਹ ਨਹੀਂ ਚਾਹੁੰਦਾ ਸੀ ਕਿ ਉਸਦੀ ਵਜ੍ਹਾ ਨਾਲ ਵੀਰੇ ਤੇ ਭਾਬੀ 'ਚ ਕੋਈ ਕਲੇਸ਼ ਹੋਵੇ। ਆਪਣੇ ਪਤੀ ਦੇ ਸਾਹਮਣੇ ਤਾਂ ਉਹ ਚੰਗਾ ਵਰਤਾਵ ਕਰਦੀ, ਪਰ ਉਸਦੇ ਜਾਣ ਤੋਂ ਬਾਅਦ ਉਹ ਆਪਣੀ ਔਕਾਤ ਤੇ ਆ ਜਾਂਦੀ। ਕੁਝ ਦਿਨ ਬਾਅਦ ਸੇਠ ਦੀ ਵੀ ਮੌਤ ਹੋ ਜਾਂਦੀ ਹੈ। ਹੁਣ ਤਾਂ ਭਰਾ ਤੋਂ ਸਿਵਾਏ ਅੰਨ੍ਹੇ ਦਾ ਕੋਈ ਵੀ ਨਹੀਂ ਸੀ। ਭਾਬੀ ਤਾਂ ਉਸਨੂੰ ਪਹਿਲਾਂ ਤੋਂ ਹੀ ਤੰਗ ਕਰਦੀ ਸੀ। ਜਦ ਵੀ ਉਹ ਆਪਣੀ ਭਾਬੀ ਮਾਂ ਨੂੰ ਕਿਸੇ ਕੰਮ ਲਈ ਕਹਿੰਦਾ ਤਾਂ ਉਸਦੀ ਭਾਬੀ ਉਸਨੂੰ ਖਰੀਆਂ ਖੋਟੀਆਂ ਸੁਣਾਉਂਦੀ ਸੀ ਕਿ ਮੈਂ ਜ਼ਿੰਦਗੀ ਭਰ ਤੇਰੀ ਸੇਵਾ ਕਰਨ ਦਾ ਠੇਕਾ ਨਹੀਂ ਲੈ ਰੱਖਿਆ।
ਤੇਥੋਂ ਮਰਿਆ ਨਹੀਂ ਜਾਂਦਾ? ਤੇਰੀ ਮਾਂ ਮਰ ਗਈ ਤੇ ਬੋਝ ਮੇਰੇ ਸਿਰ ਤੇ ਪਾ ਗਈ। ਮੇਰੀ ਤਾਂ ਜ਼ਿੰਦਗੀ ਨਰਕ ਬਣ ਗਈ ਹੈ। ਮੈਂ ਤੇਰੀ ਘਰਵਾਲੀ ਨਹੀਂ ਹਾਂ ਜੋ ਤੇਰੀ ਸੇਵਾ ਕਰਾਂਗੀ। ਚੁੱਪਚਾਪ ਕਿਤੇ ਜਾ ਕੇ ਡੁੱਬ ਕੇ ਮਰ ਜਾ। ਦੋਸਤੋ, ਉਸਦੀ ਭਾਬੀ ਉਸਨੂੰ ਖਰੀਆਂ ਖੋਟੀਆਂ ਸੁਣਾਉਂਦੀ ਰਹਿੰਦੀ ਤੇ ਉਹ ਚੁੱਪਚਾਪ ਉਸਦੀਆਂ ਗੱਲਾਂ ਨੂੰ ਸੁਣਦਾ ਰਹਿੰਦਾ ਸੀ, ਕਿਉਂਕਿ ਉਹ ਕਰ ਵੀ ਕੀ ਸਕਦਾ ਸੀ। ਉਲਟਾ ਆਪਣੀ ਕਿਸਮਤ ਨੂੰ ਹੀ ਦੋਸ਼ੀ ਮੰਨਦਾ ਸੀ ਕਿ ਜੇਕਰ ਉਸਦੀ ਕਿਸਮਤ ਖਰਾਬ ਨਾ ਹੁੰਦੀ ਤਾਂ ਭਗਵਾਨ ਉਸਨੂੰ ਅੰਨ੍ਹਾ ਬਣਾ ਕੇ ਦੁਨੀਆ ਤੇ ਕਿਉਂ ਭੇਜਦਾ। ਦੋਸਤੋ, ਸ਼ਾਮ ਨੂੰ ਜਦ ਉਸਦਾ ਭਰਾ ਆਇਆ ਤਾਂ ਉਸਨੇ ਆਪਣੇ ਭਰਾ ਨੂੰ ਆਪਣੀ ਭਾਬੀ ਦੀ ਕੋਈ ਕਰਤੂਤ ਨਾ ਦੱਸੀ। ਉਸਦਾ ਵੱਡਾ ਭਰਾ ਪੁੱਛਦਾ ਸੀ ਕਿ ਵੀਰੇ, ਤੈਨੂੰ ਕੋਈ ਮੁਸ਼ਕਲ ਤਾਂ ਨਹੀਂ ਹੈ? ਤਾਂ ਉਹ ਮਨਾ ਕਰ ਦਿੰਦਾ ਤੇ ਕਹਿੰਦਾ, ਵੀਰੇ, ਭਾਬੀ ਦੇ ਹੁੰਦੇ ਹੋਏ ਮੈਨੂੰ ਕੀ ਦੁੱਖ ਹੋ ਸਕਦਾ ਹੈ? ਭਾਬੀ ਮਾਂ ਮੇਰਾ ਬਹੁਤ ਖਿਆਲ ਰੱਖਦੀ ਹੈ, ਤੁਸੀਂ ਚਿੰਤਾ ਨਾ ਕਰੋ। ਦੋਸਤੋ, ਪਰ ਉਹ ਅੰਨਾ ਪੁੱਤ ਇਕੱਲਾ ਬੈਠ ਕੇ ਆਪਣੀ ਮਾਂ ਤੇ ਪਿਓ ਨੂੰ ਯਾਦ ਕਰਕੇ ਬਹੁਤ ਰੋਂਦਾ ਸੀ ਕਿ ਹੇ ਰੱਬਾ, ਮੈਂ ਆਪਣੇ ਪਾਪ ਦੀ ਸਜ਼ਾ ਆਪਣੇ ਭਰਾ ਨੂੰ ਕਿਉਂ ਦੇਵਾਂ? ਜੇਕਰ ਮੈਂ ਕਹਿ ਦਿੱਤਾ ਕਿ ਭਾਬੀ ਮੈਨੂੰ ਤੰਗ ਕਰਦੀ ਹੈ, ਮੈਨੂੰ ਤਾਨੇ ਮਾਰਦੀ ਹੈ, ਤਾਂ ਵੀਰੇ ਤੇ ਭਾਬੀ ਵਿੱਚ ਕਲੇਸ਼ ਹੋਵੇਗਾ ਤੇ ਉਹਨਾਂ ਦਾ ਰਿਸ਼ਤਾ ਖਰਾਬ ਹੋ ਜਾਵੇਗਾ, ਕਿਉਂਕਿ ਵੀਰਾ ਮੇਰਾ ਪੁੱਤ ਦੀ ਤਰ੍ਹਾਂ ਖਿਆਲ ਰੱਖਦਾ ਹੈ। ਬਚਪਨ ਤੋਂ ਮੈਂ ਉਹਨਾਂ ਦੀ ਉਂਗਲ ਫੜ ਕੇ ਇੰਨਾ ਵੱਡਾ ਹੋਇਆ ਹਾਂ। ਦੋਸਤੋ, ਉਸ ਦੀ ਭਾਬੀ ਮਾਂ ਵੀ ਇਹੀ ਚਾਹੁੰਦੀ ਸੀ ਕਿ ਉਹ ਅੰਨਾ ਜਲਦੀ ਤੋਂ ਜਲਦੀ ਮਰ ਜਾਵੇ ਤੇ ਇਸ ਦੀ ਸਾਰੀ ਜਾਇਦਾਦ ਸਾਨੂੰ ਹੀ ਮਿਲ ਜਾਵੇ। ਇੱਕ ਦਿਨ ਉਸਨੇ ਇੱਕ ਯੋਜਨਾ ਬਣਾਈ ਕਿ ਇਸ ਨੂੰ ਇਸ ਘਰ ਤੋਂ ਬਾਹਰ ਕਢਵਾ ਦਿੰਦੀ ਹਾਂ ਤੇ ਕਿਤੇ ਜੰਗਲ ਦੇ ਜਾਨਵਰ ਇਸ ਨੂੰ ਮਾਰ ਕੇ ਖਾ ਜਾਣਗੇ ਤਾਂ ਸਾਡੀ ਰਾਹ ਦਾ ਕੰਡਾ ਹਮੇਸ਼ਾ ਲਈ ਨਿਕਲ ਜਾਵੇਗਾ। ਦੋਸਤੋ, ਇੱਧਰ ਉਸ ਅੰਨੇ ਦੀ ਭਾਬੀ ਨੇ ਪੁੱਤ ਨੂੰ ਜਨਮ ਦਿੱਤਾ। ਹੁਣ ਤਾਂ ਉਹ ਪੂਰਾ ਦਿਨ ਆਪਣੇ ਬੱਚੇ ਦੇ ਲਾਲਨ ਪਾਲਨ 'ਚ ਹੀ ਤੇ ਉਸ ਦੀ ਦੇਖਭਾਲ ਕਰਨ ਵਿੱਚ ਲੱਗੀ ਰਹਿੰਦੀ ਸੀ। ਆਪਣੇ ਦਿਓਰ ਨੂੰ ਤਾਂ ਉਹ ਬਿਲਕੁਲ ਵੀ ਦੇਖਦੀ ਨਹੀਂ ਸੀ, ਉਲਟਾ ਉਸ ਨੂੰ ਜ਼ਲੀਲ ਕਰਦੀ ਸੀ, ਉਸ ਨੂੰ ਗਾਲਾਂ ਸੁਣਾਉਂਦੀ ਸੀ, ਉਸ ਤੇ ਬਹੁਤ ਅਤਿਆਚਾਰ ਕਰਦੀ ਸੀ। ਕਹਿੰਦੀ ਸੀ, ਤੂੰ ਅੰਨਾ ਹੈ, ਤੇਰੇ ਤਾਂ ਦਰਸ਼ਨ ਵੀ ਬਹੁਤ ਬੁਰੇ ਹਨ। ਇੱਕ ਦਿਨ ਉਹ ਆਪਣੇ ਪਤੀ ਨਾਲ ਲੜਾਈ ਕਰਨ ਲੱਗੀ ਤੇ ਕਹਿਣ ਲੱਗੀ ਕਿ ਤੁਸੀਂ ਆਪਣੇ ਭਰਾ ਦੇ ਰਹਿਣ ਦਾ ਕਿਤੇ ਹੋਰ ਇੰਤਜ਼ਾਮ ਕਰਵਾ ਦਿਓ। ਹੁਣ ਮੈਂ ਬੱਚੇ ਨੂੰ ਸੰਭਾਲਾਂ ਜਾਂ ਇਸ ਦੀ ਦੇਖਭਾਲ ਕਰਾਂ? ਬੱਚੇ ਦੀ ਦੇਖਭਾਲ 'ਚ ਮੈਂ ਤੁਹਾਡੇ ਭਰਾ ਦਾ ਧਿਆਨ ਨਹੀਂ ਰੱਖ ਸਕਦੀ। ਉਸਦੇ ਪਤੀ ਨੇ ਵੀ ਸੋਚਿਆ ਕਿ ਗੱਲ ਤਾਂ ਠੀਕ ਹੈ, ਬੱਚੇ ਦੇ ਕਰਕੇ ਮੇਰੇ ਭਰਾ ਦੀ ਸਹੀ ਢੰਗ ਨਾਲ ਦੇਖਭਾਲ ਨਹੀਂ ਹੋ ਸਕਦੀ। ਵੱਡੇ ਭਰਾ ਨੇ ਆਪਣੇ ਅੰਨੇ ਭਰਾ ਨੂੰ ਕਿਹਾ, ਵੀਰੇ, ਮੈਂ ਤੇਰੇ ਨਾਲ ਹੀ ਗੱਲ ਕਰਨਾ ਚਾਹੁੰਦਾ ਹਾਂ ਕਿ ਤੂੰ ਇਹ ਨਾ ਸਮਝੀਂ ਕਿ ਮੈਂ ਤੇਰਾ ਤਿਆਗ ਕਰ ਰਿਹਾ ਹਾਂ।
ਦਰਅਸਲ ਗੱਲ ਕੁਝ ਇਸ ਤਰ੍ਹਾਂ ਦੀ ਹੈ ਕਿ ਤੈਨੂੰ ਤਾਂ ਪਤਾ ਹੀ ਹੈ ਕਿ ਤੇਰਾ ਭਤੀਜਾ ਬਹੁਤ ਛੋਟਾ ਹੈ ਤੇ ਤੇਰੀ ਭਾਬੀ ਉਸਦੀ ਦੇਖ ਰੇਖ ਵਿੱਚ ਲੱਗੀ ਰਹਿੰਦੀ ਹੈ ਤੇ ਤੈਨੂੰ ਸਮਾਂ ਨਹੀਂ ਦੇ ਪਾਉਂਦੀ। ਤੈਨੂੰ ਵੀ ਤਕਲੀਫ ਦਾ ਸਾਹਮਣਾ ਕਰਨਾ ਪੈਂਦਾ ਹੈ। ਇੱਕ ਕੰਮ ਕਰਦਾ ਹਾਂ, ਮੈਂ ਤੇਰੇ ਰਹਿਣ ਦਾ ਇੰਤਜ਼ਾਮ ਖੇਤ 'ਚ ਕਰ ਦਿੰਦਾ ਹਾਂ। ਖਾਣਾ ਮੈਂ ਤੈਨੂੰ ਉੱਥੇ ਰੋਜ਼ ਪਹੁੰਚਾ ਦਿਆ ਕਰਾਂਗਾ ਤੇ ਤੇਰਾ ਹਾਲ ਚਾਲ ਵਿੱਚ ਵਿੱਚ ਦੀ ਪੁੱਛਦਾ ਰਹਾਂਗਾ। ਤੂੰ ਮੈਨੂੰ ਗਲਤ ਨਾ ਸਮਝੀਂ, ਮੈਂ ਤੇਰਾ ਭਰਾ ਹਾਂ। ਜ਼ਿੰਦਗੀ ਭਰ ਮੈਂ ਤੇਰੀ ਦੇਖਭਾਲ ਕਰਦਾ ਰਹਾਂਗਾ। ਭਰਾ ਦੀ ਗੱਲ ਸੁਣ ਕੇ ਅੰਨਾ ਭਰਾ ਬੋਲਿਆ, ਇਹ ਤੁਸੀਂ ਕਿਹੋ ਜਿਹੀ ਗੱਲ ਕਰਦੇ ਹੋ? ਮੈਂ ਤੁਹਾਨੂੰ ਆਪਣੇ ਪਿਓ ਵਰਗਾ ਸਮਝਦਾ ਹਾਂ ਤੇ ਇੱਕ ਪਿਓ ਆਪਣੇ ਪੁੱਤ ਦੇ ਬਾਰੇ 'ਚ ਕਦੇ ਬੁਰਾ ਨਹੀਂ ਸੋਚ ਸਕਦਾ। ਵੀਰੇ, ਮੈਂ ਤੁਹਾਡੀ ਮਜਬੂਰੀ ਸਮਝ ਸਕਦਾ ਹਾਂ। ਮੈਂ ਵੀ ਬਹੁਤ ਦਿਨਾਂ ਤੋਂ ਇਹੀ ਕਹਿਣਾ ਚਾਹ ਰਿਹਾ ਸੀ ਕਿ ਭਾਬੀ ਮਾਂ ਮੇਰੇ ਭਤੀਜੇ ਕਰਕੇ ਮੈਨੂੰ ਸਹੀ ਢੰਗ ਨਾਲ ਸਮਾਂ ਨਹੀਂ ਦੇ ਪਾ ਰਹੀ ਤੇ ਮੈਂ ਵੀ ਘਰ 'ਚ ਰਹਿੰਦੇ ਰਹਿੰਦੇ ਅੱਕ ਗਿਆ ਹਾਂ। ਮੇਰਾ ਵੀ ਮਨ ਕਰਦਾ ਹੈ ਕਿ ਮੈਂ ਬਾਹਰ ਜਾਵਾਂ। ਤੁਸੀਂ ਮੇਰੇ ਲਈ ਖੇਤ 'ਚ ਇੱਕ ਝੋਂਪੜੀ ਪਵਾ ਦਿਓ, ਮੈਂ ਉੱਥੇ ਰਹਾਂਗਾ ਤੇ ਭਗਵਾਨ ਦਾ ਭਜਨ ਕੀਰਤਨ ਕਰਦਾ ਰਹਾਂਗਾ। ਵੱਡੇ ਭਰਾ ਨੇ ਆਪਣੇ ਅੰਨੇ ਭਰਾ ਲਈ ਖੇਤਾਂ 'ਚ ਝੋਂਪੜੀ ਬਣਵਾ ਦਿੱਤੀ ਤੇ ਉਸਦੇ ਕੱਪੜੇ ਤੇ ਉਸਦੀ ਜ਼ਰੂਰਤ ਦਾ ਸਮਾਨ ਉੱਥੇ ਪਹੁੰਚਾ ਦਿੱਤਾ। ਹੁਣ ਤਾਂ ਉਹ ਅੰਨਾ ਪੁੱਤ ਖੇਤਾਂ 'ਚ ਆਪਣੀ ਝੋਂਪੜੀ 'ਚ ਢੋਲਕੀ ਵਜਾਉਂਦਾ ਤੇ ਭਗਵਾਨ ਦਾ ਕੀਰਤਨ ਕਰਦਾ ਰਹਿੰਦਾ। ਉਸ ਦਾ ਵੱਡਾ ਭਰਾ ਕਦੇ-ਕਦੇ ਉਸ ਦੀ ਖਬਰ ਲੈਣ ਉਸ ਖੇਤ ਦੀ ਝੋਂਪੜੀ ਤੇ ਆ ਜਾਂਦਾ ਤੇ ਉਸ ਦੇ ਲਈ ਭੋਜਨ ਬਣਵਾ ਕੇ ਭਿਜਵਾ ਦਿੰਦਾ ਸੀ। ਅੰਨਾ ਪੁੱਤ ਹੁਣ ਤਾਂ ਇਕੱਲਾ ਜੰਗਲ 'ਚ ਮੰਗਲ ਕਰਦਾ ਰਹਿੰਦਾ ਸੀ। ਉਸ ਦੀ ਆਵਾਜ਼ ਇੰਨੀ ਮਿੱਠੀ ਸੀ ਕਿ ਆਵਾਜ਼ ਸੁਣ ਕੇ ਪਿੰਡ ਦੇ ਲੋਕ ਵੀ ਉਸ ਦਾ ਭਜਨ ਸੁਣਨ ਆਉਂਦੇ। ਹੁਣ ਤਾਂ ਉਸ ਦਾ ਸਮਾਂ ਭਗਤੀ ਭਾਵ ਵਿੱਚ ਚੰਗੀ ਤਰ੍ਹਾਂ ਬੀਤਣ ਲੱਗਿਆ ਸੀ। ਉਸ ਦੀ ਭਾਬੀ ਨੇ ਸੁਣਿਆ ਕਿ ਉਹ ਅੰਨਾ ਜੰਗਲ 'ਚ ਬਹੁਤ ਖੁਸ਼ ਰਹਿੰਦਾ ਹੈ, ਉਸ ਨੂੰ ਕੋਈ ਦੁੱਖ ਤਕਲੀਫ ਨਹੀਂ ਹੈ, ਤਾਂ ਉਸ ਨੂੰ ਬਹੁਤ ਬੁਰਾ ਲੱਗਿਆ। ਉਹ ਇਹ ਚਾਹੁੰਦੀ ਸੀ ਕਿ ਜੰਗਲ 'ਚ ਪਹੁੰਚ ਕੇ ਉਸ ਨੂੰ ਕੋਈ ਹਿੰਸਕ ਜਾਨਵਰ ਖਾ ਜਾਵੇ ਤੇ ਉਸ ਦੇ ਹਿੱਸੇ ਦੀ ਜ਼ਮੀਨ ਜਲਦੀ ਤੋਂ ਜਲਦੀ ਉਸ ਨੂੰ ਮਿਲ ਜਾਵੇ। ਦੋਸਤੋ, ਇੱਕ ਦਿਨ ਉਸਨੇ ਜਾਣ ਬੁੱਝ ਕੇ ਭੋਜਨ ਬਣਾਉਣ ਵਿੱਚ ਦੇਰੀ ਕਰ ਦਿੱਤੀ। ਉਸਦਾ ਪਤੀ ਇੰਤਜ਼ਾਰ ਕਰਦਾ ਕਰਦਾ ਆਪਣੇ ਕੰਮ ਤੇ ਚਲਾ ਗਿਆ ਤੇ ਆਪਣੀ ਪਤਨੀ ਨੂੰ ਕਿਹਾ ਕਿ ਜਦ ਖਾਣਾ ਬਣ ਜਾਵੇ ਤਾਂ ਛੋਟੇ ਭਰਾ ਨੂੰ ਪਹੁੰਚਾ ਦੇਵੀਂ। ਇੱਧਰ ਉਸਦੀ ਭਾਬੀ ਨੇ ਭੋਜਨ ਬਣਾਇਆ ਤੇ ਉਸ ਭੋਜਨ ਵਿੱਚ ਜ਼ਹਿਰ ਮਿਲਾ ਕੇ ਆਪਣੇ ਅੰਨੇ ਦਿਓਰ ਲਈ ਭੋਜਨ ਲੈ ਕੇ ਚਲੀ ਗਈ ਤੇ ਉਸ ਨੂੰ ਬੋਲੀ, ਦਿਓਰ ਜੀ, ਮੈਨੂੰ ਮਾਫ ਕਰਨਾ, ਮੈਂ ਤੁਹਾਡੇ ਤੇ ਬਹੁਤ ਅੱਤਿਆਚਾਰ ਕੀਤੇ ਹਨ। ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਹੈ। ਅੱਜ ਖਾਣਾ ਬਣਾਉਣ ਵਿੱਚ ਥੋੜ੍ਹੀ ਦੇਰੀ ਹੋ ਗਈ। ਤੁਹਾਡਾ ਵੀਰ ਕੰਮ ਤੋਂ ਲੇਟ ਹੋ ਰਿਹਾ ਸੀ ਤੇ ਉਹ ਕੰਮ ਤੇ ਚਲੇ ਗਏ ਤੇ ਮੈਂ ਸੋਚਿਆ ਕਿ ਅੱਜ ਖਾਣਾ ਮੈਂ ਹੀ ਲੈ ਜਾਂਦੀ ਹਾਂ। ਕਾਫੀ ਦਿਨਾਂ ਤੋਂ ਤੁਹਾਨੂੰ ਦੇਖਿਆ ਵੀ ਨਹੀਂ ਸੀ, ਸੋ ਦੇਖਣ ਵੀ ਚਲੀ ਆਈ। ਭਾਬੀ ਦੀਆਂ ਮਿੱਠੀਆਂ-ਮਿੱਠੀਆਂ ਗੱਲਾਂ ਸੁਣ ਕੇ ਅੰਨੇ ਪੁੱਤ ਨੇ ਸੋਚਿਆ ਕਿ ਹੁਣ ਉਸ ਦੀ ਭਾਬੀ ਸੁਧਰ ਗਈ ਹੈ।
ਇਸ ਲਈ ਖਾਣਾ ਲੈ ਕੇ ਆਈ ਹੈ। ਚਲੋ ਚੰਗਾ ਹੋਇਆ। ਦੋਸਤੋ, ਖਾਣਾ ਦੇ ਕੇ ਉਸਦੀ ਭਾਬੀ ਘਰ ਵਾਪਸ ਆ ਗਈ। ਇੱਧਰ ਅੰਨੇ ਨੇ ਜਦ ਖਾਣਾ ਖਾਣਾ ਸ਼ੁਰੂ ਕੀਤਾ ਤਾਂ ਉਸ ਨੂੰ ਕੀ ਪਤਾ ਸੀ ਕਿ ਉਸਦੀ ਭਾਬੀ ਨੇ ਉਸ ਵਿੱਚ ਜ਼ਹਿਰ ਮਿਲਾ ਦਿੱਤਾ ਹੈ। ਉਸਨੇ ਭਗਵਾਨ ਦਾ ਭੋਗ ਲਗਾਇਆ ਤੇ ਖਾਣਾ ਖਾਣ ਬੈਠ ਗਿਆ। ਇੱਧਰ ਭਗਵਾਨ ਨੇ ਸੋਚਿਆ ਕਿ ਉਸਦਾ ਭਗਤ ਅੱਜ ਬਹੁਤ ਵੱਡੀ ਮੁਸ਼ਕਲ ਵਿੱਚ ਹੈ। ਸਭ ਤੋਂ ਪਹਿਲਾਂ ਉਸਨੇ ਮੈਨੂੰ ਭੋਗ ਲਗਾਇਆ ਹੈ ਤੇ ਉਸਦੇ ਭੋਜਨ ਦਾ ਸਾਰਾ ਜ਼ਹਿਰ ਮੈਂ ਹੀ ਖਾਵਾਂਗਾ। ਭਗਵਾਨ ਨੇ ਉਸ ਭੋਜਨ ਦਾ ਸਾਰਾ ਜ਼ਹਿਰ ਖਾ ਲਿਆ। ਭੋਜਨ ਕਰਨ ਤੋਂ ਬਾਅਦ ਉਹ ਅੰਨਾ ਪੁੱਤ ਨਾ ਮਰਿਆ। ਇਹ ਖਬਰ ਜਦ ਉਸਦੀ ਭਾਬੀ ਨੇ ਸੁਣੀ ਕਿ ਉਹ ਅੰਨਾ ਹਲੇ ਵੀ ਜਿਉਂਦਾ ਹੈ ਤਾਂ ਉਸਨੂੰ ਬੜੀ ਹੈਰਾਨੀ ਹੋਈ। ਸੋਚਣ ਲੱਗੀ, ਹੋ ਸਕਦਾ ਹੈ ਕਿ ਜ਼ਹਿਰ ਕੁਝ ਘੱਟ ਪੈ ਗਿਆ ਹੋਵੇ, ਇਸ ਲਈ ਨਹੀਂ ਮਰਿਆ। ਇਸ ਵਾਰ ਬਹੁਤ ਸਾਰਾ ਜ਼ਹਿਰ ਉਸਦੇ ਖਾਣੇ ਵਿੱਚ ਮਿਲਾ ਦੇਵਾਂਗੀ, ਫਿਰ ਤਾਂ ਉਹ ਮਰ ਹੀ ਜਾਵੇਗਾ। ਦੋਸਤੋ, ਅਗਲੇ ਦਿਨ ਉਸਨੇ ਫਿਰ ਤੋਂ ਜਾਣ-ਬੁੱਝ ਕੇ ਖਾਣਾ ਬਣਾਉਣ ਵਿੱਚ ਦੇਰੀ ਕਰ ਦਿੱਤੀ। ਉਸਦਾ ਪਤੀ ਫਿਰ ਆਪਣੇ ਕੰਮ ਤੇ ਚਲਾ ਗਿਆ। ਇੱਧਰ ਉਸਨੇ ਜਲਦੀ-ਜਲਦੀ ਇੱਕ ਪਤੀਲੇ ਵਿੱਚ ਖੀਰ ਤਿਆਰ ਕੀਤੀ ਤੇ ਬਹੁਤ ਸਾਰਾ ਜ਼ਹਿਰ ਉਸ ਖੀਰ ਵਿੱਚ ਪਾ ਦਿੱਤਾ ਤੇ ਉਹ ਖੀਰ ਲੈ ਕੇ ਅੰਨੇ ਦੀ ਝੋਂਪੜੀ ਤੇ ਪਹੁੰਚ ਗਈ ਤੇ ਬੋਲੀ, ਦਿਓਰ ਜੀ, ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸਵਾਦ ਮੇਵਿਆਂ ਵਾਲੀ ਖੀਰ ਬਣਾ ਕੇ ਲਿਆਈ ਹਾਂ, ਖਾਓਗੇ ਤਾਂ ਖੁਸ਼ ਹੋ ਜਾਓਗੇ। ਅੰਨਾ ਪੁੱਤ ਇਹ ਸੁਣ ਕੇ ਬਹੁਤ ਖੁਸ਼ ਹੋਇਆ ਕਿ ਮੇਰੀ ਭਾਬੀ ਮਾਂ ਮੇਰਾ ਕਿੰਨਾ ਖਿਆਲ ਰੱਖਦੀ ਹੈ। ਇੱਧਰ ਭਗਵਾਨ ਨੇ ਸੋਚਿਆ ਕਿ ਇਸ ਔਰਤ ਨੂੰ ਇਸ ਦੀ ਕਰਨੀ ਦੀ ਸਜ਼ਾ ਦੇਣੀ ਚਾਹੀਦੀ ਹੈ, ਕਿਉਂਕਿ ਕਹਿੰਦੇ ਹਨ ਦੁਸ਼ਟਾਂ ਦੇ ਨਾਲ ਜਦ ਤੱਕ ਦੁਸ਼ਟਤਾ ਭਰਿਆ ਵਰਤਾਵ ਨਾ ਕੀਤਾ ਜਾਵੇ ਤਦ ਤੱਕ ਉਹ ਸੁਧਰਦੇ ਨਹੀਂ। ਭਗਵਾਨ ਨੇ ਕੀ ਕੀਤਾ, ਇੱਕ ਬ੍ਰਾਹਮਣ ਦਾ ਰੂਪ ਬਣਾਇਆ ਤੇ ਉਸੇ ਝੋਂਪੜੀ ਤੇ ਪਹੁੰਚ ਗਏ ਤੇ ਉਸ ਔਰਤ ਨੂੰ ਦੱਸਿਆ ਕਿ ਤੁਹਾਡੇ ਬੱਚੇ ਨੇ ਕੋਈ ਜ਼ਹਿਰੀਲੀ ਚੀਜ਼ ਖਾ ਲਈ ਹੈ, ਉਸਦੇ ਮੂੰਹ ਵਿੱਚੋਂ ਝੱਗ ਨਿਕਲ ਰਹੀ ਹੈ, ਬੱਚੇ ਦਾ ਸਾਰਾ ਸਰੀਰ ਨੀਲਾ ਪੈ ਗਿਆ ਹੈ। ਇਹ ਸੁਣ ਕੇ ਜਦ ਉਹ ਭੱਜੀ ਭੱਜੀ ਘਰ ਪਹੁੰਚੀ ਤਾਂ ਪਿੰਡ ਦੇ ਲੋਕਾਂ ਦੀ ਵਿਹੜੇ ਵਿੱਚ ਭੀੜ ਲੱਗੀ ਪਈ ਸੀ। ਖੀਰ ਦਾ ਪਤੀਲਾ ਉਸ ਬੱਚੇ ਦੇ ਨੇੜੇ ਪਿਆ ਸੀ ਤੇ ਬੱਚੇ ਦੇ ਹੱਥ ਖੀਰ ਨਾਲ ਲਿਬੜੇ ਹੋਏ ਸੀ। ਸਾਰਿਆਂ ਨੂੰ ਇਹ ਪਤਾ ਲੱਗ ਗਿਆ ਕਿ ਇਸ ਖੀਰ ਨੂੰ ਖਾ ਕੇ ਹੀ ਬੱਚਾ ਮਰਿਆ ਹੈ, ਜ਼ਰੂਰ ਇਸ ਖੀਰ ਵਿੱਚ ਜ਼ਹਿਰ ਮਿਲਿਆ ਹੋਇਆ ਹੋਵੇਗਾ। ਔਰਤ ਆਪਣੇ ਬੱਚੇ ਨੂੰ ਗੋਦੀ ਵਿੱਚ ਲੈ ਕੇ ਆਪਣੀ ਛਾਤੀ ਪਿੱਟਣ ਲੱਗੀ। ਇੱਧਰ ਉਸਦਾ ਪਤੀ ਵੀ ਆਪਣੇ ਬੱਚੇ ਨੂੰ ਦੇਖ ਕੇ ਬੁਰੀ ਤਰ੍ਹਾਂ ਰੋ ਰਿਹਾ ਸੀ। ਉਸ ਨੂੰ ਜਿਵੇਂ ਹੀ ਪਤਾ ਲੱਗਿਆ ਕਿ ਉਸਦਾ ਬੱਚਾ ਖੀਰ ਖਾ ਕੇ ਮਰਿਆ ਹੈ ਤਾਂ ਉਹ ਇੱਕਦਮ ਭੱਜ ਕੇ ਆਪਣੇ ਅੰਨੇ ਭਰਾ ਦੇ ਕੋਲ ਪਹੁੰਚ ਗਿਆ। ਉਸਨੇ ਦੇਖਿਆ ਕਿ ਖੀਰ ਝੋਂਪੜੀ ਦੇ ਬਾਹਰ ਖਿਲਰੀ ਪਈ ਸੀ ਤੇ ਉੱਥੇ ਕੁੱਤਾ ਉਸ ਖੀਰ ਨੂੰ ਖਾ ਕੇ ਮਰ ਗਿਆ ਸੀ ਤੇ ਉਸਦਾ ਭਰਾ ਝੋਂਪੜੀ ਦੇ ਅੰਦਰ ਬੈਠਾ ਸੀ। ਇਹ ਸਭ ਦੇਖ ਕੇ ਉਹ ਸਮਝ ਗਿਆ ਕਿ ਉਸਦੀ ਘਰਵਾਲੀ ਨੇ ਉਸਦੇ ਭਰਾ ਨੂੰ ਮਾਰਨ ਲਈ ਖੀਰ ਵਿੱਚ ਜ਼ਹਿਰ ਮਿਲਾਇਆ ਸੀ, ਪਰ ਉਲਟਾ ਉਸਦਾ ਹੀ ਬੱਚਾ ਮਰ ਗਿਆ। ਉਸਦੇ ਅੰਨੇ ਭਰਾ ਨੇ ਸੁਣਿਆ ਤਾਂ ਉਸਨੂੰ ਬੜਾ ਦੁੱਖ ਹੋਇਆ।
ਪਰ ਹੋਣੀ ਨੂੰ ਕੌਣ ਟਾਲ ਸਕਦਾ ਹੈ? ਉਸਨੇ ਘਰ ਆ ਕੇ ਆਪਣੇ ਘਰਵਾਲੀ ਨੂੰ ਬਹੁਤ ਕੁੱਟਿਆ ਤੇ ਉਸ ਨੂੰ ਰਾਜਾ ਦੇ ਹਵਾਲੇ ਕਰ ਦਿੱਤਾ। ਰਾਜਾ ਦੇ ਸਿਪਾਹੀ ਉਸ ਨੂੰ ਫੜ ਕੇ ਲੈ ਗਏ ਤੇ ਉਸ ਨੂੰ ਜੇਲ੍ਹ ਵਿੱਚ ਪਾ ਦਿੱਤਾ। ਦੋਸਤੋ, ਬੁਰਾ ਕਰਨ ਵਾਲੇ ਤੇ ਪਰਮਾਤਮਾ ਵੀ ਇਹੋ ਜਿਹੀ ਹੀ ਮਾਰ ਪੈਂਦੀ ਹੈ। ਦਰਦ ਤਾਂ ਬਹੁਤ ਹੁੰਦਾ ਹੈ, ਪਰ ਦਿਖਾਈ ਨਹੀਂ ਦਿੰਦਾ। ਦੋਸਤੋ, ਭਗਵਾਨ ਨੂੰ ਇਹੋ ਜਿਹੇ ਲੋਕ ਦੁਸ਼ਮਣ ਦੀ ਤਰ੍ਹਾਂ ਲੱਗਦੇ ਹਨ। ਮਨੁੱਖ ਦੇ ਇਹੋ ਜਿਹੇ ਬੁਰੇ ਕਰਮ ਭਗਵਾਨ ਨੂੰ ਬਹੁਤ ਬੁਰੇ ਲੱਗਦੇ ਹਨ। ਇਸ ਦੇ ਲਈ ਭਗਵਾਨ ਉਸ ਨੂੰ ਕਦੇ ਵੀ ਮਾਫ ਨਹੀਂ ਕਰਦੇ। ਨੰਬਰ 1, ਜੇਕਰ ਕੋਈ ਆਪਣੇ ਗਰਭ ਵਿੱਚ ਬੱਚੇ ਨੂੰ ਮਾਰਦਾ ਹੈ। ਨੰਬਰ 2, ਜੇਕਰ ਕੋਈ ਬਾਲ ਹੱਤਿਆ ਕਰਦਾ ਹੈ, ਬੱਚੇ ਨੂੰ ਮਾਰਦਾ ਹੈ। ਨੰਬਰ 3, ਜੇਕਰ ਕੋਈ ਕਿਸੇ ਦੀ ਫਸਲ ਨੂੰ ਅੱਗ ਲਗਾ ਦਿੰਦਾ ਹੈ। ਨੰਬਰ 4, ਜੇਕਰ ਕੋਈ ਕਿਸੇ ਨੂੰ ਜ਼ਹਿਰ ਦੇ ਕੇ ਮਾਰਦਾ ਹੈ। ਨੰਬਰ 5, ਜੇਕਰ ਕੋਈ ਕਿਸੇ ਔਰਤ ਦੀ ਹੱਤਿਆ ਕਰਦਾ ਹੈ ਜਾਂ ਫਿਰ ਕਿਸੇ ਦੀ ਧੀ ਭੈਣ ਨੂੰ ਗੰਦੀ ਨਜ਼ਰ ਨਾਲ ਦੇਖਦਾ ਹੈ। ਇਹ ਸਾਰੇ ਪਾਪ ਘੋਰ ਪਾਪਾਂ ਦੀ ਸ਼੍ਰੇਣੀ ਵਿੱਚ ਆਉਂਦੇ ਹਨ। ਭਗਵਾਨ ਸ਼੍ਰੀ ਕ੍ਰਿਸ਼ਨ ਨੇ ਗਰਭ ਅਵਸਥਾ ਵਿੱਚ ਬੱਚੇ ਨੂੰ ਮਾਰਨ ਵਾਲੇ ਅਸ਼ਵਥਾਮਾ ਨੂੰ ਮਾਫ ਨਹੀਂ ਕੀਤਾ ਸੀ, ਬਲਕਿ ਉਸ ਨੂੰ ਸਜ਼ਾ ਦਿੱਤੀ ਸੀ। ਇਸ ਤਰ੍ਹਾਂ ਦਾ ਕਰਮ ਕਰਨ ਵਾਲਾ ਭਗਵਾਨ ਦਾ ਸਭ ਤੋਂ ਵੱਡਾ ਦੁਸ਼ਮਣ ਹੁੰਦਾ ਹੈ। ਮਹਾਭਾਰਤ ਦੇ ਯੁੱਧ ਵਿੱਚ ਅਸ਼ਵਥਾਮਾ ਤੇ ਭਗਵਾਨ ਸ਼੍ਰੀ ਕ੍ਰਿਸ਼ਨ ਨੂੰ ਸਭ ਤੋਂ ਜ਼ਿਆਦਾ ਗੁੱਸਾ ਆਇਆ ਸੀ। ਇਸ ਤਰ੍ਹਾਂ ਦੇ ਪਾਪ ਕਰਨ ਵਾਲਿਆਂ ਨੂੰ ਭਗਵਾਨ ਕਦੇ ਵੀ ਮਾਫ ਨਹੀਂ ਕਰਦਾ ਤੇ ਇਹੋ ਜਿਹੇ ਕਰਮ ਕਰਨ ਵਾਲੇ ਭਗਵਾਨ ਦੇ ਸਭ ਤੋਂ ਵੱਡੇ ਦੁਸ਼ਮਣ ਹੁੰਦੇ ਹਨ ਤੇ ਪਰਮਾਤਮਾ ਉਸ ਨੂੰ ਖੁਦ ਸਜ਼ਾ ਦਿੰਦੇ ਹਨ। ਦੋਸਤੋ, ਅੱਜ ਦੀ ਕਹਾਣੀ ਜੇਕਰ ਤੁਹਾਨੂੰ ਪਸੰਦ ਆਈ ਤਾਂ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਨਾਲ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਸਾਨੂੰ ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦੇਣਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।